ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਤਾਜੀ ਸੂਈ ਵੀ ਬੈਠ ਦਿਖਾਵਾਂਗੇ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ, ਪਿੰਡ ਹਮੀਦੀ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ 9465903134।
94659031 ਠੀਕ ਹੈ ਜੀ।
34।
ਆਪਾਂ ਬੈਠ ਦੇਖੀਏ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਆ ਵੀਰੇ।
ਬੱਚਾ ਕੀ ਦਿੱਤਾ ਨੇ? ਬੱਚੀ ਹੈ?
ਬੱਚੀ ਹੈ ਵੀਰੇ, ਬੱਚੀ ਹੈ।
ਠੀਕ ਹੈ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਤੜਕੇ ਸੂਆ ਵੀਰੇ।
ਜੇਰ ਜੂ ਰੋਕਿਆ?
ਜੇ ਤੂੰ ਰੋਕਿਆ।
ਠੀਕ ਹੈ।
ਹਾਂਜੀ।
ਪਿਛਲੀ ਵਾਰ ਦੁੱਧ ਕਿੰਨਾ ਦੱਸਿਆ ਮਾਲਕ ਨੇ ਆਪਾਂ ਨੂੰ?
26 27 ਕਿਲੋ ਉਹ ਦੱਸਿਆ ਵੀਰੇ।
ਠੀਕ ਹੈ।
ਹਾਂਜੀ।
ਅੰਦਾਜ਼ਾ ਲਾ ਸਕੇ ਐਤਕੀ ਕਿੰਨਾ ਮੰਨ ਕੇ ਲਵੇ ਬੰਦਾ?
25 ਪਲੱਸ ਹੀ ਮੰਨ ਕੇ ਲੈ ਲੈ ਵੀਰੇ, ਗਰਮੀ ਦੇ ਹਿਸਾਬ ਨਾਲ।
ਠੀਕ ਹੈ, ਚੋਣ ਚਵਾ ਇੱਕ ਨੰਬਰ ਆ?
ਚੋਣ ਚਵਾ ਇੱਕ ਨੰਬਰ ਆ ਵੀਰੇ।
ਧਾਰਾ ਬਿਲਕੁਲ ਓਕੇ।
ਤਾਲਾ ਮਾਰ ਦਿਆਂਗੇ ਵੀਰੇ।
ਸੋ ਵੀਰੋ ਧਾਰਾ ਦੇਖ ਸਕਦੇ ਹੋ, ਚੋਣ ਚਵਾ ਦੇਖੋ ਬਿਲਕੁਲ ਇੱਕ ਨੰਬਰ, ਪੂਰਾ ਮੋਟਾ ਸਾਫ ਸੁਥਰਾ। ਬਾਕੀ ਹੱਥੀ ਚਵਾਈ ਵਾਲਾ ਸੋਹਣਾ ਥਣ ਲੱਗਿਆ ਵਾ, ਕੋਈ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ, ਪੂਰੀ ਮੋਟੀ ਮੋਟੀ ਚਵਾਈ ਹੈ ਜਮਾ ਤੇ ਸਾਫ ਸੁਥਰੀ। 25 26 ਕਿਲੋ ਤੋਂ ਪਾਰ ਦੁੱਧ ਪਾਉਣ ਵਾਲੀ ਵਹਿੜ ਆ। ਸੂਈ ਸਵਾਈ, ਧਾਰਾ ਓਕੇ, ਜੇਰ ਵਗੈਰਾ ਡਨ ਬਾ। ਠੀਕ ਆ ਵੀਰੇ, ਓਕੇ ਆ। ਤੇ ਬੱਚਾ ਪਿੱਛੇ ਫੀਮੇਲ ਕਾਫ, ਧੋਰੀ ਬਾਹਰ ਨੂੰ। ਬੱਚੀ ਦੇਖੋ ਕਿਆ ਬਾਤਾਂ, ਬੱਚੀ ਦਾ ਕੋਈ ਮੁੱਲ ਨਹੀਂ, ਅਣਮੁੱਲੀ ਚੀਜ਼ ਹੈ ਜਮਾ। ਤੇ ਮੁੱਲ ਇਹਦਾ ਕੀ ਰੱਖਿਆ ਭਾਈ?
ਮੁੱਲ ਵੀਰੇ 82,000 ਰੁਪਇਆ।
ਮਾਨਤਾਨ ਹੋ ਜਾਊਗਾ?
ਮਾਨਤਾਨ ਕਰ ਦਾਂਗੇ।
ਸੋ 82,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਸੂਈ ਸਵਾਈ ਵਹਿੜ ਆ, ਧਾਰਾ ਵੀਰ ਨੇ ਮਾਰ ਕੇ ਦਿਖਾਤੀਆਂ, ਜੇਰ ਧਾਰ ਬੱਚਾ ਤਿੰਨੇ ਚੀਜ਼ਾਂ ਹੋ ਗਿਆ। 82,000 ਦੇ ਵਿੱਚੋਂ ਮਾਨਤਾਨ ਹੋ ਜਾਊ। ਸੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ ਤੇ ਬਾਕੀ ਥਣ ਵਗੈਰਾ ਦੇਖੋ, ਸੋਹਣਾ ਮੋਟਾ ਸਾਫ ਸੁਥਰਾ ਮੁੱਠੀ ਵਾਲਾ ਥਣ ਆ। ਸੋ ਵੀਰੋ ਸੂਈ ਸੋਈ ਆਪਾਂ ਵਹਿੜ ਦਿਖਾਈ ਆ, ਪਿੰਡ ਹਮੀਦੀ, ਜ਼ਿਲ੍ਹਾ ਬਰਨਾਲਾ। ਕਿਸੇ ਵੀਰ ਦੇ ਵਹਿੜ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।